ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤਵੀਆਂ ਦੀ ਗੱਲ ਕਰਨੀ ਆ, ਕਿਉਂਕਿ ਤਵੀਆਂ ਦੀ ਆਪਣੇ ਬਹੁਤ ਲੋੜ ਪੈਂਦੀ ਹੈ, ਖਾਸ ਕਰਕੇ ਸਾਡੇ ਏਰੀਏ ਨੂੰ, ਮਤਲਬ ਜਾਂ ਜਿਹੜੇ ਸਾਡੇ ਵਾਂਗੂ ਆਲੂ ਮਟਰਾਂ ਦੀ ਖੇਤੀ ਕਰਦੇ ਉਹਨਾਂ ਨੂੰ ਵੱਧ ਲੋੜ ਪੈਂਦੀ ਹੈ। ਜਿਹੜੇ ਇਕੱਲਾ ਕਣਕ ਝੋਨਾ ਬੀਜਦੇ ਆ, ਉਹਨਾਂ ਦਾ ਤਵੀਆਂ ਬਿਨਾਂ ਵੀ ਸਰ ਜਾਂਦਾ, ਕਿਉਂਕਿ ਉਹਨਾਂ ਨੇ ਪਹਿਲਾਂ ਮਤਲਬ ਸੁਪਰ ਸੀਡਰ ਨਾਲ ਬੀਜ ਦੇਣੀ ਕਣਕ, ਅਤੇ ਜਾਂ ਫਿਰ ਕਿਸੇ ਨੇ ਬਾਹਲੀ ਸਫਾਈ ਚਾਹੀਦੀ ਆ, ਪਹਿਲਾਂ ਰੋਟਾਵੇਟਰ ਮਾਰ ਲੈਂਦੇ, ਮੁੜ ਕੇ ਰੌਣੀ ਕਰਕੇ ਸੁਪਰ ਸੀਡਰ ਨਾਲ ਬੀਜ ਦਿੰਦੇ ਆ। ਉਹਨਾਂ ਦਾ ਤਵੀਆਂ ਬਿਨਾਂ ਸਰ ਜਾਂਦਾ, ਪਰ ਸਾਡਾ ਨਹੀਂ ਤਵੀਆਂ ਬਿਨਾਂ ਸਰਦਾ। ਅਤੇ ਆਪਣੇ ਕੋਲ ਧੰਜਲ ਵਾਲਿਆਂ ਦੀਆਂ ਤਵੀਆਂ ਆ, ਇਹ 22 ਆ। ਆਪਣੇ ਕੋਲ ਇੱਕ 16 ਤਵੀਆਂ ਵੀ ਸੀਗੀਆਂ, ਉਹ ਹੁਣ ਅਸੀਂ ਵੇਚ ਦਿੱਤੀਆਂ। ਅਤੇ 16 ਅਤੇ 12 ਦਾ ਮੈਂ ਬਾਈਆਂ ਦਾ ਇੰਨਾ ਫਰਕ ਆ ਵੀ ਜਿੰਨਾ ਲੋਡ ਉਹ ਲੈਂਦੀਆਂ ਹੁੰਦੀਆਂ ਸੀ, ਉਨਾ ਹੀ ਲੋਡ ਇਹ ਲੈਂਦੀਆਂ, ਕਿਸੇ ਨੇ ਕਿਹੜਾ ਛੱਡੀ ਜਾਂਦਾ ਉੱਦਾਂ ਹੀ। ਦੇਖੋ, ਸਾਡੇ ਕੋਲ ਦੋਨੇ ਸੀਗੀਆਂ, ਅਸੀਂ ਦੋਨੇ ਚਲਾ ਕੇ ਦੇਖੀਆਂ। ਪਹਿਲਾਂ ਤਾਂ ਮੈਂ ਇਹਨਾਂ ਦਾ ਦੂਆ ਹੀ ਦੱਸਦਾ ਵੀ ਹੁਣ 22 ਤਵੀਆਂ ਭਾਰੀਆਂ ਆ। ਜਿੱਦਾਂ ਸਾਡੇ ਪਹਿਲਾਂ 16 ਤਵੀਆਂ ਸੀ ਨਾ, ਜੇ ਅਸੀਂ ਕਿਤੇ ਮੈਸੀ ਮਗਰ ਪਾਉਂਦੇ ਸੀ ਤਾਂ ਮੈਸੀ ਨੂੰ ਮੂਹਰਿਓਂ ਤੋਲਦਾ ਨਹੀਂ ਅਸੀਂ। ਜਦੋਂ ਮੈਸੀ ਮਗਰ ਅਸੀਂ ਇੱਕ ਵਾਰੀ ਤਜਰਬਾ ਹੀ ਕੀਤਾ ਸੀ ਕਿ ਮਤਲਬ ਮੈਸੀ ਉੱਦਾਂ ਤਾਂ ਨਹੀਂ 22 ਤਵੀਆਂ ਖਿੱਚਦਾ ਸੀ, ਮਤਲਬ ਲਿਫਟ ਚੱਕ ਕੇ ਅਸੀਂ ਦੇਖੀ ਸੀ। ਜਿੰਨਾ 16 ਤਵੀਆਂ ਨੇ ਮਤਲਬ ਟਰੈਕਟਰ ਨੂੰ ਤੋਲਿਆ ਮੂਹਰਿਓਂ, ਉਨਾ ਹੀ ਇਹਨਾਂ ਬਾਈਆਂ ਨੇ ਤੋਲਿਆ। ਇਹਨਾਂ ਦਾ ਵਾਹਾ ਉਹਨੇ ਬਹੁਤ ਨੇੜੇ ਕੀਤਾ ਹੈ, ਜਿੱਦਾਂ ਇੱਕ ਤਰ੍ਹਾਂ ਨਾਲ ਕਹਿ ਲਓ। ਇਹਨੇ ਕੀ ਕੀਤਾ ਆ, ਮਤਲਬ ਅਸਲ 'ਚ ਤਾਂ ਪਹਿਲੀ ਗੱਲ ਇਹ ਆ ਵੀ ਇਹਨੂੰ ਜੋ ਲਿਫਟ 'ਚ ਪਾਉਣਾ ਆ, ਆਪਾਂ ਨੂੰ ਲਿੰਕਾਂ ਪਾਉਣ ਦੀ ਤਾਂ ਲੋੜ ਹੀ ਨਹੀਂ ਪੈਂਦੀ। ਮੈਂ ਤਾਂ ਆਜ਼ਾਦੀਆਂ ਅਸੀਂ ਕਿ ਲਿਆਂਦੀਆਂ ਆ, ਕਿੰਨੇ ਸਾਲ ਹੋ ਗਏ, ਕਦੇ ਲਿੰਕਾਂ ਤਾਂ ਪਾਈਆਂ ਹੀ ਨਹੀਂ ਗੁੱਲੀਆਂ 'ਚ, ਇੱਕ ਵਾਰ ਵੀ ਨਹੀਂ ਪਾਈਆਂ ਹੋਣੀਆਂ। ਬਸ ਸਿਰਫ ਇਕੱਲੀ ਟੋਪ ਲਿੰਕ ਪਾਈ ਦੀ ਆ, ਖੇਤਾਂ ਨੂੰ ਲੈ ਜਾਈਦੀਆਂ ਅਤੇ ਟੋਪ ਲਿੰਕ ਉੱਤੇ ਖੋਲ੍ਹੀ ਦੀ ਆ। ਇਹ ਖਿੱਚਵੀਆਂ ਆ, ਡਰਾਫਰ ਮਗਰ ਪਾ ਕੇ ਚੱਲਦੀਆਂ ਹੈ ਨਾ, ਜਿਹਨੂੰ ਧੂਮੀਆਂ ਕਹਿ ਦਿੰਦੇ ਕਈ। ਅਤੇ ਆਹ ਥੱਲੇ ਆ ਨਹੀਂ ਆਹ ਲਾਇਓ ਨਾ ਗੁਟਕੇ ਜਿਹਾ, ਬਸ ਇੱਦਾਂ ਡਰਾਫਰ ਨਾਲ ਥੱਲੇ ਵਸਾਈ ਦਾ ਆ, ਬਸ ਇਕੱਲੀ ਟੋਪ ਲਿੰਕ ਹੀ ਪਾਈ ਦੀ ਆ। ਅਤੇ ਜਾਣੀ ਕਿ ਕੁਛ ਬਾਹਲਾ ਨਹੀਂ ਲਾਹੁਣ ਪਾਉਣ ਦਾ ਖਿਲਾਰਾ, ਨਹੀਂ ਤਾਂ ਵੇ ਮਤਲਬ ਧੂਮੀਆਂ ਤਵੀਆਂ ਨੂੰ ਖੇਤ 'ਚ ਜਾ ਕੇ ਪਹਿਲਾਂ ਲਿੰਕਾਂ ਪਾਓ, ਖੋਲ੍ਹੋ, ਉਹ ਜ਼ਿਆਦਾ ਖਿਲਾਰਾ ਪੈ ਜਾਂਦਾ। ਅਤੇ ਇਸ ਕਰਕੇ ਇਹਨਾਂ ਦਾ ਬਾਹਾ ਟਰੈਕਟਰ ਦੇ ਬਿਲਕੁਲ ਨੇੜੇ ਆ ਜਾਂਦਾ, ਇਹ ਟਰੈਕਟਰ ਨੂੰ ਤੋਲਦੀਆਂ ਘੱਟ ਆ। ਅਤੇ ਦੂਜੀ ਗੱਲ ਇਹ ਆ ਵਹਾਈ ਦੀ। ਹੁਣ 16 ਤਵੀਆਂ 'ਚ ਕੀ ਹੁੰਦਾ ਸੀਗਾ, ਜਿਹੜੇ ਇੱਕ ਟਾਇਰ ਆਪਣਾ ਵਿੱਚ ਰਹਿ ਕੇ ਚੱਲਦਾ, 16 'ਚ ਵੀ 18 'ਚ ਵੀ। ਇਹ 20 ਤਵੀਆਂ ਤੋਂ ਘੱਟ ਨਹੀਂ ਬਣਾਉਂਦੇ ਧੰਜਲ ਵਾਲੇ, ਘੱਟੋ ਘੱਟ 20 ਤਵੀਆਂ ਬਣਾਉਂਦੇ ਆ। ਜੇ ਤੁਸੀਂ 16 ਜਾਂ 18 ਤਵੀਆਂ ਕਹੋਗੇ ਇਹਨਾਂ ਨੂੰ ਬਣਾਉਣ ਨੂੰ, ਇਹ ਜਵਾਬ ਦੇ ਦਿੰਦੇ ਬੰਦੇ ਨੂੰ। ਇਹ 20 ਤੋਂ ਸ਼ੁਰੂ ਹੀ ਕਰਦੇ, ਜਾਣੀ ਕਿ 20 ਤੋਂ ਥੱਲੇ ਮੈਨੂੰ ਉਮੀਦ ਨਹੀਂ ਇਹਨਾਂ ਦਾ ਕੋਈ ਸੈੱਟ ਹੋਊਗਾ। ਕਿਤੇ ਪਹਿਲਾਂ ਬਣਾ ਲਿਆ ਹੋਊਗਾ ਤਾਂ ਵੱਖਰੀ ਗੱਲ ਆ, ਹੁਣ ਨਹੀਂ ਇਹਨਾਂ ਦੇ ਹੈਗੇ ਕੋਈ ਵੀ ਗੁੜਿਆਂ ਵਾਲਿਆਂ ਦੇ। ਤਾਂ ਕਾਰਨ ਕੀ ਆ ਵੀ ਇਹ ਚਾਹੁੰਦੇ ਆ ਵੀ ਟਾਇਰ ਬਾਹਰ ਚੱਲੇ। ਜਦੋਂ ਤੁਹਾਡੇ ਟਰੈਕਟਰ ਦਾ ਟਾਇਰ ਬਾਹਰ ਚੱਲੂਗਾ ਹੈ ਨਾ, ਅਤੇ ਤੁਹਾਡਾ ਟਰੈਕਟਰ ਵੱਧ ਜ਼ੋਰ ਮਾਰੂਗਾ, ਦੋਨੇ ਟਾਇਰ ਬਰਾਬਰ ਅੜ ਕੇ ਚੱਲੂਗੇ। ਜਦੋਂ ਤੁਹਾਡਾ ਇੱਕ ਟਾਇਰ ਖਾਲੀ 'ਚ ਡਿੱਗ ਕੇ ਚੱਲਦਾ, ਉਹਦੇ ਨਾਲ ਕੀ ਟਰੈਕਟਰ ਸਲਿੱਪ ਵੀ ਵੱਧ ਕੱਢਦਾ ਅਤੇ ਟਰੈਕਟਰ ਤੇਲ ਜੇ ਸਲਿੱਪ ਕੱਢੂਗਾ, ਤੇਲ ਵੀ ਤਾਂ ਵੱਧ ਹੀ ਖਾਊਗਾ। ਅਤੇ ਦੂਜੀ ਗੱਲ, ਜਿਹੜੀਆਂ ਤਵੀਆਂ ਘਸਦੀਆਂ ਫਿਰ ਜਦੋਂ ਆਪਾਂ ਹੁਣ ਜਦੋਂ ਦੂਜੀਆਂ ਤਵੀਆਂ ਜਿਹੜੀਆਂ ਨੋਰਮਲ ਜਿਹੜੀ ਖਾਲੀ 'ਚ ਡਿੱਗ ਕੇ ਚੱਲਦੀਆਂ, ਤੁਸੀਂ ਦੇਖੋਗੇ ਪਹਿਲਾਂ ਇੱਕ ਜਦੋਂ ਨਵੇਂ ਨਵੇਂ ਤਵੇ ਪਾਈ ਦੇ ਆਪਾਂ, ਸਾਲ ਕੁ ਹੀ ਵਧੀਆ ਵਹਾਈ ਕਰਦੀਆਂ, ਸਾਲ ਕੁ ਬਾਅਦ ਉਹ ਤਵੇ ਇੱਕ ਪਾਸਿਓਂ ਵੱਧ ਘਸ ਜਾਂਦੇ, ਇੱਕ ਪਾਸਿਓਂ ਘੱਟ ਘਸਦੇ ਆ, ਤਾਂ ਵਹਾਈ ਇੱਕੋ ਜਿਹੀ ਨਹੀਂ ਹੁੰਦੀ।
ਜੇ ਹੁਣ ਤਵੇ ਬੜੇ ਛੋਟੇ ਆ ਤਾਂ ਵਹਾਈ ਆਪ ਕਿੱਥੋਂ ਇੱਕੋ ਜਿਹੀ ਹੋਣੀ ਹੈ ਨਾ। ਅਤੇ ਉਹ ਟਰੈਕਟਰ ਦਾ ਵੀ ਲਹੂ ਜਿਹਾ ਪੀਂਦੇ ਆ ਅਤੇ ਖੇਤ ਦੇ ਵਿੱਚ ਢਲੀ ਵੀ ਪਾਉਣੀ ਆ। ਇਹਦਾ ਕੀ ਆ, ਇਹਦਾ ਜਿਹੜਾ ਟਾਇਰ ਆ ਨਾ ਟਰੈਕਟਰ ਦਾ ਬਾਹਰ ਚੱਲਦਾ। ਇੱਕ ਤਾਂ ਦੋਨੇ ਟਾਇਰ ਬਰਾਬਰ ਜ਼ੋਰ ਮਾਰਦੇ ਆ, ਦੂਜੀ ਗੱਲ ਤਵੀਆਂ ਇੱਕੋ ਜਿਹੀਆਂ ਘਸਦੀਆਂ। ਕਦੇ ਵੀ ਤੁਸੀਂ ਹੁਣ ਆਪਣੀਆਂ ਤਵੀਆਂ ਦੇਖ ਲਓ, ਸੂਤ ਦਾ ਵੀ ਫਰਕ ਨਹੀਂ ਹੋਊਗਾ, ਵੀ ਮਤਲਬ ਇਹ ਨਹੀਂ ਹੋਊਗਾ ਵੀ ਇੱਧਰੋਂ ਵੱਧ ਘਸੀਆਂ, ਇੱਧਰੋਂ ਘੱਟ ਘਸੀਆਂ ਆ, ਯਾਨੀ ਇਹ ਇਹਨਾਂ ਦੀ ਸਿਫਤ ਆ। ਇਸੇ ਕਰਕੇ ਇਹ ਤਵੀਆਂ ਮਤਲਬ ਵੱਧ ਖਿੱਚ ਜਾਂਦੇ ਆ। ਜੇ ਦੂਜੀਆਂ 18 ਤਵੀਆਂ ਜਾਂ 16 ਤਵੀਆਂ ਉਨਾ ਲੋਡ ਲੈਂਦੀਆਂ, ਉਨੀਆਂ ਇਹਨਾਂ ਦੀਆਂ 20 ਜਾਂ 22 ਤਵੀਆਂ ਲੈਂਦੀਆਂ ਲੋਡ। ਉਹਦਾ ਕਾਰਨ ਇਹੀ ਆ। ਇੱਕ ਆਪਣੇ ਬੰਦੇ ਨਾ ਸਭ ਤੋਂ ਵੱਧ ਢਲੀਆਂ ਖੇਤ ਦੇ ਵਿੱਚ, ਖੇਤ ਆਪਣੇ ਉੱਚੇ ਨੀਵੇਂ ਕਦੋਂ ਹੁੰਦੇ ਆ? ਜਾਂ ਤਵੀਆਂ ਨਾਲ ਜਾਂ ਪਲੌ ਨਾਲ ਕਰਦੇ ਆ। ਦੇਖੋ ਜਿਹੜੇ ਤਾਂ ਕਾਰੀਗਰ ਬੰਦੇ ਆ, ਉਹ ਤਾਂ ਪਲੌ ਨਾਲ ਵੀ ਨਹੀਂ ਢਲੀ ਪੈਣ ਦਿੰਦੇ, ਤਵੀਆਂ ਨਾਲ ਵੀ ਨਹੀਂ ਪੈਣ ਦਿੰਦੇ। ਅਤੇ ਜਿਹੜੇ ਥੋੜ੍ਹੇ ਅਣਜਾਣ ਹੁੰਦੇ ਆ, ਤੁਸੀਂ ਕਈ ਵਾਰੀ ਦੇਖਿਆ ਹੋਣਾ ਵੀ ਡਰਿੱਲ ਨਾਲ ਕਣਕ ਬੀਜੀ ਹੋਵੇ ਜਾਂ ਸੁਪਰ ਸੀਡਰ ਨਾਲ ਬੀਜੀ ਹੋਵੇ, ਜਿੱਥੋਂ ਆਪਾਂ ਸੁਪਰ ਸੀਡਰ ਚੱਕ ਕੇ ਰੱਖਦੇ ਹਾਂ, ਉੱਥੇ ਤੁਸੀਂ ਦੇਖਿਓ ਕਈਆਂ ਦਾ ਪਾੜਾ ਵੱਧ ਹੁੰਦਾ। ਹਰੇਕ ਗੇੜੇ ਤੁਸੀਂ ਦੇਖੋਗੇ ਵੱਖਰਾ ਹੀ ਦੀਂਹਦਾ ਹੁੰਦਾ ਵੀ ਉਹ ਪਾੜਾ ਜਿਹਾ। ਤਾਂ ਜਿਹੜਾ ਕਾਰੀਗਰ ਬੰਦਾ ਹੁੰਦਾ, ਉਹਦੀ ਤੁਸੀਂ ਤੁਰੇ ਜਾਂਦੇ ਕਣਕ ਪਛਾਣ ਨਹੀਂ ਸਕਦੇ ਵੀ ਉਹਨੇ ਚੱਕ ਕੇ ਕਿੱਥੋਂ ਰੱਖਿਆ ਆ। ਤੁਹਾਨੂੰ ਕੋਲ ਜਾ ਕੇ ਬਰੀਕੀ ਨਾਲ ਜਦ ਦੇਖੋਗੇ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਆਹ ਗੇੜਾ ਨਵੇਂ ਸਿਰਿਓਂ ਲਾਇਆ, ਮਤਲਬ ਚੱਕ ਕੇ ਦੁਬਾਰਾ ਰੱਖਿਆ ਆ। ਨਹੀਂ ਤਾਂ ਕਾਰੀਗਰ ਬੰਦੇ ਦਾ ਗੇੜਾ ਨਹੀਂ ਪਤਾ ਲੱਗਦਾ। ਇੱਦੇ ਤਵੀਆਂ ਦੇ ਵਿੱਚ ਆ, ਕਈ ਤਾਂ ਆਪਣੇ ਕਰਦੇ ਆ ਵੀ ਵਹਾਈ ਹਲਾਂ ਵਾਂਗੂ ਹੀ ਕਰਨ ਲੱਗ ਪੈਂਦੇ ਆ। ਕਦੇ ਵੀ ਤਵੀਆਂ ਦੀ ਜਿਹੜੀ ਵਹਾਈ ਆ, ਹਮੇਸ਼ਾ ਉੱਪਰ ਦੀ ਗੇੜਾ ਆਉਂਦਾ ਹੁੰਦਾ, ਅੰਦਰ ਦੀ ਗੇੜਾ ਕਦੇ ਨਹੀਂ ਲੱਗਦਾ ਤਵੀਆਂ ਦਾ। ਜੇ ਅੰਦਰ ਦੀ ਗੇੜਾ ਲਾਉਂਗੇ, ਉਹ ਉਨੇ ਤੁਹਾਡੇ ਵਾਢੇ ਜਿਹੇ ਬਣੀ ਜਾਣੇ ਆ। ਸਮਝ ਲਓ ਖੇਤ ਉੱਚੇ ਨੀਵੇਂ ਹੁੰਦੇ ਹੀ ਤਾਂ ਆ, ਠੀਕ ਹੈ। ਕਿਉਂਕਿ ਜ਼ਿਆਦਾਤਰ ਚਲੋ ਬੰਦਿਆਂ ਨੂੰ ਤਾਂ ਪਤਾ, ਕੁਛ ਬੰਦੇ ਜਦੋਂ ਆਪਾਂ ਨਾ ਜਾਈਦਾ ਰਾਹ ਦੇ ਵਿੱਚ ਵੀ, ਜਿਹੜਾ ਤਾਂ ਬੰਦਾ ਵਾਕਫ ਹੁੰਦਾ ਉਹਨੂੰ ਤਾਂ ਆਪਾਂ ਕਹਿ ਦਈਦਾ ਵੀ ਇੱਦਾਂ ਨਾ ਇੱਦਾਂ ਵਾਹ ਲਾ, ਹੈ ਨਾ, ਜਾਂ ਕੋਈ ਨਵਾਂ ਵੀ ਕੋਈ ਸਿੱਖਦਾ। ਜਦੋਂ ਕੋਈ ਹੁਣ ਓਪਰਾ ਬੰਦਾ, ਉਹਨੂੰ ਤਾਂ ਕੀ ਕਹਿਣਾ ਹੁੰਦਾ, ਵਾਹੁੰਦਾ ਅਗਲਾ ਹੁੰਦਾ, ਗੁੱਸਾ ਆਪਾਂ ਨੂੰ ਆਉਂਦਾ ਹੁੰਦਾ ਲੰਘਦਿਆਂ ਨੂੰ, ਹੈ ਨਾ, ਵੀ ਕਰ ਕੀ ਰਿਹਾ ਇਹ। ਅਤੇ ਢਲੀਆਂ ਪੈਣ ਦਾ ਮੇਨ ਵੈਸੇ ਜ਼ਿਆਦਾ ਕਾਰਨ ਲੋਕ ਤਵੀਆਂ ਨਾਲ ਢਲੀਆਂ ਬਹੁਤ ਪਾਉਂਦੇ ਆ। ਇਹਨਾਂ ਦੀ ਤਵੀਆਂ ਤੁਸੀਂ ਦੇਖੋਗੇ ਆ ਇੱਕ ਸਾਰ ਵਹਾਈ ਕਰਦੀਆਂ, ਢਲੀਆਂ ਨਹੀਂ ਪਾਊਗੀਆਂ ਕਦੇ ਵੀ, ਪੱਧਰੀਆਂ ਹੋਊਗੀਆਂ। ਫਿਰ ਬੰਦਾ ਇਹ ਨਾ ਵੀ ਹੁਣ ਬੰਦਾ ਫੁੱਦੂ ਜਿਹਾ ਬੈਠਾ ਉੱਪਰ ਤਾਂ ਉਹ ਤਾਂ ਜੋ ਉੱਤੋਂ ਜੋ ਮਰਜ਼ੀ ਕਰਾ ਲਓ, ਉਹ ਤਾਂ ਸਭ ਕੁਛ ਕਰ ਸਕਦਾ। ਉਸ ਬੰਦੇ ਦੀ ਤਾਂ ਕਲਾ 'ਤੇ ਹੈ ਨਾ ਆਪਾਂ ਸ਼ੱਕ ਨਹੀਂ ਕਰ ਸਕਦੇ ਹੁੰਦੇ। ਪਰ ਜੇ ਬੰਦਾ ਕੋਈ ਜਿਹੜਾ ਜਾਣ ਕੇ ਰਿਹਾ, ਉਹ ਕਦੇ ਵੀ ਇਹਨਾਂ ਤਵੀਆਂ ਨਾਲ ਢਲੀ ਨਹੀਂ ਪੈ ਸਕਦੀ। ਦੂਜੀ ਇੱਕ ਸਾਰ ਤਵੇ ਘਸਦੇ ਆ, ਉੱਚੇ ਨੀਵੇਂ ਨਹੀਂ ਹੁੰਦੇ। ਇਹ ਕਾਰਨ ਆ ਵੀ ਇਹਨਾਂ ਦੀਆਂ ਤਵੀਆਂ ਮਤਲਬ ਅਸੀਂ ਪਸੰਦ ਕਰਦੇ ਹਾਂ। ਵੈਸੇ ਇੱਕ ਇਹਨਾਂ ਦਾ ਇਹ ਬਹੁਤ ਫਾਇਦਾ ਆ ਸਾਨੂੰ, ਮਤਲਬ ਕਈ ਵਾਰੀ ਆਪਾਂ ਤਵੀਆਂ ਵੱਧ ਘੱਟ ਕਰਨੀਆਂ ਹੁੰਦੀਆਂ ਵਾਹੁੰਦਿਆਂ ਵਾਹੁੰਦਿਆਂ ਨੇ ਨਾ, ਸਾਨੂੰ ਉਤਰਨ ਦੀ ਲੋੜ ਨਹੀਂ ਪੈਂਦੀ। ਉੱਪਰ ਬੈਠੇ ਨਹੀਂ ਰੱਸੀ ਜਿਹੀ ਲਾਈ ਉਹ ਰੱਸੀ ਜਦੋਂ ਖਿੱਚੂਗੇ ਉਹ ਲੋਕ ਜਿਹਾ ਇਹਨਾਂ ਦਾ ਬਾਹਰ ਆ ਜਾਂਦਾ। ਚਾਹੇ ਤਵੀਆਂ ਵਧਾ ਲਓ ਚਾਹੇ ਘਟਾ ਲਓ, ਤੁਹਾਨੂੰ ਇਹ ਨਹੀਂ ਹੈਗਾ ਵੀ ਵਾਰ ਵਾਰ ਟਰੈਕਟਰ ਤੋਂ ਉਤਰਨਾ ਪਊਗਾ, ਚੜ੍ਹਨਾ ਪਊਗਾ। ਯਾਨੀ ਕਿ ਸੌਖਾ ਜਿਹਾ ਕੰਮ ਆ, ਉਹ ਬੰਦਾ ਉੱਪਰ ਬੈਠਾ ਹੀ ਕਰ ਲੈਂਦਾ ਜੇ ਹਾਈਡਰੋਲਿਕ ਨਹੀਂ ਵੀ ਹੈਗੀਆਂ। ਅਤੇ ਜੇ ਹਾਈਡਰੋਲਿਕ ਆ ਫਿਰ ਤਾਂ ਚਲੋ ਕੋਈ ਗੱਲ ਹੀ ਨਹੀਂ ਹੈਗੀ।
ਸਾਡੇ ਏਰੀਏ 'ਚ ਮਤਲਬ ਇਹਨਾਂ ਦੀਆਂ ਤਵੀਆਂ ਮਸ਼ਹੂਰ ਆ। ਇਹ ਬਣਾਉਂਦੇ ਵੀ ਇਕੱਲੇ ਤਵੀਆਂ ਹੀ ਆ ਜ਼ਿਆਦਾ ਜ਼ਿਆਦਾ, ਹੋਰ ਵੀ ਚਲੋ ਸੰਦ ਤਾਂ ਬਣਾਉਂਦੇ ਆ, ਪਰ ਮੇਨ ਕੰਮ ਇਹਨਾਂ ਦਾ ਤਵੀਆਂ ਦਾ ਆ। ਅਤੇ ਮੇਰਾ ਖਿਆਲ ਆ ਵੀ ਨਹੀਂ 40 ਤਵੀਆਂ ਤੱਕ ਮੇਰੇ ਖਿਆਲ ਵੱਧ ਤੋਂ ਵੱਧ ਬਣਾਈਆਂ ਹੋਣੀਆਂ ਨਹੀਂ। ਅਤੇ ਮੈਂ ਅੱਗੇ ਇੱਕ ਵੀਡੀਓ ਦੇਖੀ ਸੀ ਆ, 40 ਤਵੀਆਂ ਤੱਕ ਨਹੀਂ ਬਣਾਈਆਂ ਆ ਵੱਧ ਤੋਂ ਵੱਧ। ਅੱਗੇ ਮਤਲਬ ਹੁਸ਼ਿਆਰਪੁਰ ਏਰੀਆ ਜਿਹੜਾ ਆ, ਉੱਧਰ ਦੂਜੀਆਂ ਚੱਲਦੀਆਂ ਹੁੰਦੀਆਂ ਸੀਗੀਆਂ ਤਵੀਆਂ ਲਿਫਟ ਵਾਲੀਆਂ। ਹੁਣ ਸਾਡੇ ਰਿਸ਼ਤੇਦਾਰ ਹੀ ਆ, ਉਹ ਵੀ ਇੱਥੋਂ ਲੈ ਕੇ ਗਏ ਆ। ਨਹੀਂ ਤਾਂ ਕਹਿੰਦੇ ਹੁੰਦੇ ਸੀ ਵੀ ਜਿਹੜੀਆਂ ਸਾਡੀਆਂ ਤਵੀਆਂ ਮਤਲਬ ਜੋ ਉੱਧਰ ਚਲਾਉਂਦੇ ਆ ਤਾਂ ਟਰੈਕਟਰ, ਕਿਉਂਕਿ ਉੱਧਰ ਜ਼ਮੀਨ ਹੈਗੀ ਰੇਤਲੀ, ਵੀ ਟਰੈਕਟਰ ਖਿੱਚਦਾ ਨਹੀਂ। ਪਰ ਇਹਨਾਂ ਦੀਆਂ ਤਵੀਆਂ, ਉਹ ਸਾਡੇ ਰਿਸ਼ਤੇਦਾਰ ਆ, ਉਹਨਾਂ ਕੋਲ ਟਰੈਕਟਰ ਹੈਗਾ ਆ 60-60, ਜਿਹੜੇ ਉਹ ਦੂਜੀ ਸ਼ੋਅ ਵਾਲੇ ਨਹੀਂ ਸੀ ਆਏ ਫੀਨੀ ਜਿਹੇ ਸ਼ੋਅ ਵਾਲੇ, ਉਹ ਆ, ਅਤੇ ਬਹੁਤ ਵਧੀਆ ਚੱਲਦੀਆਂ ਉਹਨਾਂ ਦੇ 24 ਤਵੀਆਂ ਨਾਲੇ। ਅਤੇ ਅੱਗੇ ਕਹਿੰਦੇ ਹੁੰਦੇ ਸੀ ਵੀ ਰੇਤੇ 'ਚ ਇਹ ਤਵੀਆਂ ਮਤਲਬ ਸਾਡੇ ਏਰੀਏ ਵਾਲੀਆਂ ਚੱਲਦੀਆਂ ਨਹੀਂ, ਉੱਧਰ ਲੈਫਟ ਵਾਲੀਆਂ ਹੁੰਦੀਆਂ ਸੀ ਚੱਕਵੀਆਂ ਇੱਦਾਂ, ਜਾਣੀ ਰਾਸ ਆ ਤਵੀਆਂ। ਸਭ ਤੋਂ ਵੱਡੀ ਗੱਲ ਵੀ ਜਿਹੜੀ ਢਲੀ ਨਹੀਂ ਪਾਉਂਦੀਆਂ, ਖੇਤ ਇੱਕੋ ਜਿਹਾ ਰਹਿੰਦੇ ਆ, ਤਵੇ ਇੱਕੋ ਜਿਹਾ ਘਸਦੇ ਆ, ਤੁਹਾਡੇ ਟਰੈਕਟਰ 'ਤੇ ਲੋਡ ਨਹੀਂ ਪੈਂਦਾ, ਸਲਿੱਪ ਨਹੀਂ ਕੱਢਦਾ, ਹੈ ਨਾ। ਇਹ ਚੀਜ਼ਾਂ ਦਾ ਵਾਧਾ ਆ। ਅਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਮਤਲਬ ਆਪਣੇ ਸੰਦ ਵੀ ਸੌਖਾ ਰਹਿੰਦਾ ਜਿਹਦੇ ਨਾਲ, ਅਤੇ ਤੁਹਾਨੂੰ ਤੇਲ ਦੀ ਵੀ ਬਚਤ ਹੁੰਦੀ ਹੈ ਨਾ। ਮੇਨ ਗੱਲ ਤਾਂ ਤੇਲ ਦੀ ਹੁੰਦੀ ਆ। ਜਦੋਂ ਤੁਹਾਡਾ ਟਾਇਰ ਬਾਹਰ ਚੱਲਦਾ ਆ ਤਾਂ ਸਮਝ ਲਓ ਜੇ ਹੁਣ ਵਿੱਚ ਚੱਲੂਗਾ ਤਾਂ ਦੋ ਤਵੇ ਵਿੱਚ ਚੱਲ ਜਾਂਦੇ ਉਹਦੇ। ਹਾਂ, ਠੀਕ ਹੈ। ਅਤੇ ਬਾਕੀ ਸਾਰਿਆਂ ਦੀ ਆਪਣੀ ਆਪਣੀ ਪਸੰਦ ਹੁੰਦੀ ਹੈ, ਹੈ ਨਾ। ਹਰੇਕ ਬੰਦੇ ਨੂੰ, ਕਿਸੇ ਨੂੰ ਕੋਈ ਚੀਜ਼ ਪਸੰਦ ਹੁੰਦੀ, ਕਿਸੇ ਨੂੰ ਕੋਈ ਚੀਜ਼। ਹੁਣ ਸਾਡੇ ਏਰੀਏ ਦੇ ਵਿੱਚ, ਸਾਡੇ ਏਰੀਏ 'ਚ ਕੀ ਹੁੰਦਾ, ਦੂਰੋਂ ਦੂਰੋਂ ਕਾਫੀ ਇਹ ਤਵੀਆਂ ਇਹਨਾਂ ਦੀਆਂ ਜਾਂਦੀਆਂ, ਪਰ ਆਪਾਂ ਪਸੰਦ ਕਰਦੇ ਇਹਨਾਂ ਦੀਆਂ ਤਵੀਆਂ ਨੂੰ, ਬਹੁਤ ਵਧੀਆ ਧੰਜਲ ਵਾਲਿਆਂ ਦੀਆਂ ਤਵੀਆਂ।